ਜੋ ਕਿ ਬਹੁਤ ਹੀ ਵੱਡੇ ਅਹੁਦੇ ਤੇ ਬਿਰਾਜਮਾਨ ਨੇ ਮੱਤੇਵਾੜੇ ਤੋਂ, ਜਗਦੀਸ਼ ਗੁਰੂ ਜੀ ਸਾਡੇ ਦਰਮਿਆਨ ਜਿਹੜੇ ਪੁੱਜੇ ਹੈ। ਨਾਲ ਰਮਨ ਗੁੱਜਰ, ਰਵੀ ਗੁਰੂ, ਆਦਲੇ ਮੋਤੀ ਨਗਰ, ਪ੍ਰਿੰਸ ਮੋਤੀ ਨਗਰ, ਲਾਡੀ ਗਿੱਲ, ਸੋਹਣ ਢੋਲੇਵਾਲ, ਨਵਤੇਜ ਸਾਹਨੇਵਾਲ।
ਇਹਨੇ ਵੀ ਕਈ ਮੁਲਕਾਂ ਦੇ ਵਿੱਚ ਕਬੱਡੀ 'ਚ ਬੱਲੇ ਬੱਲੇ ਕਰਵਾਈ ਹੈ, ਪਰ ਦੂਜੇ ਪਾਸੇ ਬੱਲੇ ਦਾ ਮੁਕਾਬਲਾ ਹੈ। ਔਰ ਨੰਬਰ ਜੱਸੇ ਦੇ ਕਬਜ਼ੇ ਦੇ ਵਿੱਚ ਹੈ। ਆਹ ਮੁੰਡੇ ਦਾ ਪਿੰਡ ਕੰਗਣਵਾਲ ਹੈ, ਜਿਹੜੀ ਧਰਤੀ ਦਾ ਦੀਪ ਕੁਸ਼ਤੀ ਖਾਨਾ ਮਸ਼ਹੂਰ ਹੈ। ਸੰਤ ਬਾਈ ਦੀ ਮੇਰੇ ਲਈ ਜਿਹੜੀ ਧਰਤੀ ਦੇ ਮੇਰੇ ਟ੍ਰੇਨਿੰਗਾਂ। ਇਸ ਵਿੱਚ ਕਬੱਡੀ ਪਾਉਣ ਲਈ ਖੇਡ ਮੈਦਾਨ 'ਚ ਵਧਿਆ ਹੋਇਆ ਹੈ। 650 ਦੇ ਲਾਗੇ ਕਲੱਬ ਹੈ। ਆਹ ਭਰੀ ਕਲੋਨੀ ਦਾ ਕਬੱਡੀ ਖੇਡ ਹੈ। ਨੂੰ ਲੁਧਿਆਣੇ ਪੁੱਜੇ, ਛੋਟੇ ਛੋਟੇ ਕਾਰੋਬਾਰ ਸ਼ੁਰੂ ਕੀਤੇ ਹੈ। ਅੱਜ ਫੈਕਟਰੀਆਂ ਦੇ ਵਿੱਚ, ਵੱਡੀਆਂ ਵੱਡੀਆਂ ਟਰਾਂਸਪੋਰਟਾਂ ਦੇ ਵਿੱਚ ਕੰਮ ਦੇ ਭਰਾਵਾਂ ਦੇ ਤਬਦੀਲ ਕਰ ਰਹੇ ਹੈ। ਬਹੁਤ ਵੱਡੀਆਂ ਤਰੱਕੀਆਂ ਕੀਤੀਆਂ, ਧੰਨਵਾਦ ਹੈ। ਕੜਿਆਣਾ ਤੇ ਬੜਾ ਪਿੰਡ, ਪਿਆਰ ਨਾਲ ਜਲਦੀ ਆ ਜਾ, ਕੜਿਆਣਾ ਤੇ ਬੜਾ ਪਿੰਡ ਮੇਰੇ ਵੀਰ। ਰੌਲਾ ਨਹੀਂ ਪਾਉਣਾ, ਕੜਿਆਣਾ ਦੇ ਨਵੇਂ ਪਿੰਡ ਦੇ ਖਿਡਾਰੀ ਨੇ। ਗਰਾਊਂਡ ਦੇ ਵਿੱਚ ਆ ਜਾਓ।
ਬੱਬਰ ਸ਼ੇਰ ਨੇ ਵਾਕਈ ਕਮਾਲ ਕਰ ਦਿੱਤੀ ਹੈ। ਨੰਬਰ ਆਪਣੀ ਟੀਮ ਲਈ ਜੋੜ ਦਿੱਤਾ।
ਆਹ ਨੰਬਰ ਆਪਣੀ ਟੀਮ ਵਾਸਤੇ ਜੋੜ ਦਿੱਤਾ। ਇੱਕ ਨੋਟ ਕਰੋ ਜੀ, ਸਾਹਮਣੇ ਜਿਹੜਾ ਜਿੱਥੇ ਆਪਣਾ ਲੰਗਰ ਚੱਲਦਾ ਹੈ, ਸਾਡੇ ਗੁੱਜਰ ਭਵਨ ਦੇ ਬੈਕ ਸਾਈਡ ਤੇ ਜਿਹੜਾ ਗੇਟ ਹੈ। ਪਹਿਲੇ ਮੈਚ ਲਈ ਦੂਜਾ ਰਾਊਂਡ ਦਾ ਪਹਿਲਾ ਮੈਚ, ਕੜਿਆਣਾ ਤੇ ਬੜਾ ਪਿੰਡ, SBS ਝਾੜ ਸਾਹਿਬ ਤੇ ਫੁੱਲਾਂਵਾਲ। ਖਾਲਸਾ ਦੇ ਜੱਸਾ ਮੇਰੇ ਕਬੱਡੀ ਪਾਉਣ ਲਈ ਖੇਡ ਮੈਦਾਨ 'ਚ ਵਧਿਆ ਹੋਇਆ ਹੈ। ਸਾਹਮਣੇ ਚਾਰ ਜਾਫੀ ਹੈ, ਉਹ ਕਦੇ ਗੱਲਾਂ ਆ ਰਹੀਆਂ ਸਿੱਧਵਾਂ ਵਾਲੇ ਜੱਸੇ ਦੀਆਂ, ਤੇ ਆਹ ਜੱਸਾ ਮੇਰੇ ਸੁਲਤਾਨ ਦਾ ਵੀਰ ਹੈ। ਆਹ ਜਿਹੜਾ ਅੱਜ ਪਹਿਲਾ ਮੈਚ ਆਪਣਾ ਮੇਰੇ ਗੁੱਜਰ ਕਬੱਡੀ ਦਾ ਲੁਧਿਆਣੇ ਵਿੱਚ ਖੇਡ ਰਿਹਾ ਹੈ।
ਆਹ ਟੀਮ ਜਿੱਤ ਜੂਗੀ, ਜੇ ਜਾਫੀਆਂ ਦਾ ਜੱਫਾ ਲਾਤਾ ਤਾਂ ਘਣੀਵਾਲ ਜਿੱਤ ਜੂ ਮੇਰੇ ਵੀਰੋ। ਹਾਰ ਜਿੱਤ ਦੀ ਕਬੱਡੀ ਹੈ, ਆਹ ਹਾਰ ਜਿੱਤ ਦੀ ਕਬੱਡੀ।
1, 2, 3 ਦਾ। ਅੱਜ ਧੰਨਵਾਦ ਕਰ ਰਹੇ ਨੇ, ਲਾਈਵ ਕਰ ਰਹੀ ਹੈ ਪੂਰੀ ਦੁਨੀਆ 'ਚ ਪਹਿਲਾ ਗੁੱਜਰ ਕੱਪ ਦੇ ਲਈ ਕਬੱਡੀ ਇਹ ਹਾਣੇ ਦੇ ਵੱਡੇ ਕੱਪ ਦੀ ਹੈ।
ਟੀਮਾਂ ਲਾਈਨ ਅਪ ਕਰ ਲਓ ਦੋਨੋਂ। ਬੇਨਤੀ ਹੈ ਸਨੀ ਚੌਧਰੀ ਵੀਰੇ, ਸਾਡੇ ਮਹਿਮਾਨਾਂ ਨੂੰ ਲੈ ਕੇ ਗਰਾਊਂਡ ਦੇ ਵਿੱਚ ਆਓ। ਦੋਨੋਂ ਟੀਮਾਂ ਜਿਹੜੀਆਂ ਲਾਈਨ ਅਪ ਨੇ, ਜਿਹੜੇ ਜਿਹੜੇ ਮਹਿਮਾਨ ਆਏ ਨੇ ਤੇ ਉਹਨਾਂ ਨੂੰ ਲੈ ਕੇ ਗਰਾਊਂਡ ਦੇ ਵਿੱਚ ਪਹੁੰਚਣ।
MLA Ashok Prashar ਪੱਪੀ ਜੀ ਵੀ ਸਾਡੇ ਅੱਜ ਦੇ ਪਹਿਲੇ ਗੁੱਜਰ ਕਬੱਡੀ ਕੱਪ ਤੇ ਬਹੁਤ ਵੱਡੀ ਹਾਜ਼ਰੀ ਲੈ ਕੇ ਆਏ ਹੈ। ਆ ਵੈਸੇ ਪੱਪੀ ਜੀ MLA ਸਾਹਿਬ,
ਇੱਕ ਵਾਰ ਫੇਰ ਧੰਨਵਾਦ। ਬਲਵੀਰ ਸਿੰਘ ਜੀ, ਜੋ ਕਿ ਪੰਜਾਬ ਦੇ ਚੇਅਰਮੈਨ ਸਾਹਿਬ ਨੇ, ਰਾਜਨ ਸਰਪੰਚ ਜੀ, ਪੰਕਜ ਮਹਿਤਾ, ਅੰਗਦ ਜੀ ਸਾਗਰ ਸਰਪੰਚ ਸਾਹਿਬ ਤੇ ਅਸ਼ੋਕ ਜੀ ਪ੍ਰੇਮ।
ਇੱਕ ਮਿੰਟ, ਪਹਿਲਾਂ ਬੰਦ ਕਰ ਦੇ।
ਦਾ ਵੀ ਬਹੁਤ ਵੱਡਾ ਧੰਨਵਾਦ, ਜੀ ਆਇਆਂ ਨੂੰ।
ਪਿੰਡ ਦੀਆਂ ਰੂਹਾਂ ਤੇ ਦੋ ਘੜੀਆਂ ਨੂੰ ਜੰਜ ਢੁੱਕ ਜਾਣੀ ਇਸ ਰੂਹਾਂ ਤੇ।
ਜੋ ਤਾਂ ਗੱਲ ਦਿਲ ਦੀ ਕਰ ਲੈ ਅੱਜ ਆਖਰੀ ਵਾਰ, ਮੁੜ ਕੇ ਕਦੋਂ ਇਕੱਠਿਆਂ ਹੋਣੀ ਇਹ ਕੂੰਜਾਂ ਨੇ ਡਾਰ। ਇੱਕ ਸਾਲ ਨੂੰ ਫੇਰ ਇਹਨਾਂ ਡਾਰਾਂ ਨੇ ਇਸੇ ਤਰ੍ਹਾਂ ਇਕੱਠੇ ਹੋਣਾ। ਪਹਿਲਾ ਗੁੱਜਰ ਕਬੱਡੀ ਕੱਪ ਹੈ, ਅਗਲੇ ਸਾਲ
ਬੰਨ ਕੇ ਯਾਰ ਬੇਲੀ ਆਇਆ, ਡਾਰਾਂ ਬੰਨ੍ਹ ਬੰਨ੍ਹ ਕੇ ਯਾਰ ਬੇਲੀ ਹੈ। ਆਹ ਮੈਚ ਜਿਹੜਾ ਪੂਰਾ ਤਕੜਾ।
ਸਰਦਾਰ ਨੂੰ ਬੁਲਾ ਲੈਂਦੇ ਆ, ਆਪਾਂ ਖੜ੍ਹ ਜਾਂਦੇ ਆਂ।
ਅੱਜ ਦੇ ਮੇਲੇ ਦੀ ਗੱਲ ਨਹੀਂ, ਅੱਜ ਤਾਂ ਪਹਿਲਾ ਗੁੱਜਰ ਕਬੱਡੀ ਕੱਪ ਆ ਮੇਰੇ ਵੀਰੋ। ਉਹ ਜਿੱਧਰ ਵੀ ਦੇਖਦੇ ਆ, ਯਾਰ ਬੇਲੀ ਡਾਰਾਂ ਬੰਨ੍ਹ ਬੰਨ੍ਹ ਕੇ ਬੜੇ ਸੋਹਣੇ।
ਆ ਜਿਹੜਾ ਸਾਹਮਣੇ ਨੰਬਰ 6 ਦੀ ਦੋ ਹੌਸਲਾ, ਜ਼ੋਰਦਾਰ ਤਾੜੀ ਮਾਰ ਕੇ ਦੱਸੋ ਮੇਰੇ ਵੀਰੋ।
ਆਹ ਟੀਮ ਗਰਾਊਂਡ ਵਿੱਚ ਆ ਗਈ ਹੈ। ਆਹ ਕਬੱਡੀ ਪਾ ਰਿਹਾ, ਆਹ ਕਿਵੇਂ ਸੁਹਾਗੇ ਦਾ ਸਰੀਰ ਹੈ, ਨੈਣਾਂ ਦੇ ਵਿੱਚ ਪਹਾੜ ਵਰਗਾ ਆਹ ਮੁੰਡੇ ਦਾ ਸਰੀਰ ਹੈ। ਕਬੱਡੀ ਪਾਉਣ ਦੇ ਲਈ ਅੱਗੇ ਵਧਦਾ ਹੋਇਆ, ਪਰ ਦੂਜੇ ਪਾਸੇ ਗੁੱਲਾਬਾਦ ਦੀ ਧਰਤੀ ਦੇ ਚਾਰ ਉਹ ਹੀ ਦੁਪੱਟੇ ਦਾ ਮਾਰ ਵਾਲਾ ਸਮਾਂ ਦੱਸੂਗਾ। ਪਰ ਕਬੱਡੀ, ਆਹ ਖੜਕਾ ਲੱਗਾ, ਖੜਕਾ ਲੱਗਾ, ਬੱਲੇ ਬੱਲੇ ਬੱਲੇ। ਉਹ ਨਹੀਂ ਸਾਹ ਤੇ ਉੱਚੀ ਕੰਧ ਟੱਪਿਆ ਨਾ ਜਾਵੇ, ਕੁੱਤੀਆਂ ਭੌਂਕਦੀਆਂ, ਉੱਚੀ ਕੰਧ ਟੱਪਿਆ ਨਾ ਜਾਵੇ। ਹਾਏ ਅੱਖਾਂ।
ਕਬੱਡੀ ਫੇਰ ਚਾਰ ਜਾਫੀ ਤਿਆਰ ਨੇ ਮੇਰੇ ਵੀਰੋ। ਹੁਣ ਕੌਣ ਡੱਕੂਗਾ, ਗੱਲਾਂ ਸੁਣੀਆਂ। ਉਧਰੋਂ ਸੋਲੀ ਵਾਲਾ ਸਾਹਿਲ ਗੁੱਜਰ, ਮਣੀ ਗੁੱਜਰ ਤੇ ਚੰਦਨ ਬਾਈ ਹੋਣੀਂ ਆਏ ਹੋਏ ਸਾਡੇ। ਖੋਈ ਵਾਲਾ ਢਿੱਲਾ ਆਇਆ ਹੋਇਆ, ਯਾਰ ਯਾਰਾਂ ਦਾ ਭਰਾ ਸਾਡਾ। ਨਾਲ ਕਹਿੰਦੇ ਮੇਰੇ ਵੀਰੋ, ਵੱਡਾ ਗਰੁੱਪ ਲੈ ਕੇ ਆਏ ਦੇ ਮੇਲੇ ਤੇ ਆਏ ਭਰਾ ਸਾਡੇ, ਬਹੁਤ ਬਹੁਤ ਧੰਨਵਾਦ ਹੈ। ਅਗਲੀ ਕਬੱਡੀ ਫੇਰ ਤੇ ਦੋ।
ਅੰਕੁਸ਼ ਚੌਧਰੀ, ਇਹ ਵੀ ਸਾਡੇ ਦਰਮਿਆਨ ਜਿਹੜੇ ਪੁੱਜੇ ਹੈ। ਸੁਖਦੇਵ ਬਾਜਵਾ ਜੀ, ਗੁਰਮੀਤ ਬਾਜਵਾ, ਅਸ਼ਵਨੀ ਚੌਧਰੀ ਜੀ, ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਜਿਹੜੇ ਖਿਡਾਰੀਆਂ ਦੇ ਵਿੱਚ ਬਹੁਤ ਵੱਡਾ ਘਾਟਾ ਹੈ। ਸੁਖਦੇਵ ਬਾਜਵਾ ਜੀ, ਗੁਰਮੀਤ ਬਾਜਵਾ ਜੀ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿਹੜੇ ਖਿਡਾਰੀਆਂ ਦੇ ਵਿੱਚ ਬਹੁਤ ਵੱਡਾ ਸਾਥ ਹੈ।
ਹੁਣ ਸਾਹਮਣੇ ਹੋਣਾ ਇਹਨਾਂ ਨੇ ਕਹਿਣਾ, ਇਹਨਾਂ ਦਾ ਹਾਸਾ ਗਈ ਕੋਈ ਦੱਸਦਾ।
ਅਸ਼ਵਨੀ ਸੰਧੂ ਤੇ ਨਾਲ ਸਾਡੇ ਵੀਰ ਕਹਿੰਦੇ ਵੀ ਗੋਰਾ ਤਾਜਪੁਰ ਰੋਡ, ਅਸੀਂ ਵਿਸ਼ੇਸ਼ ਤੌਰ ਤੇ ਨਾਲ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਆ ਜਿਹੜੇ ਵਿਸ਼ੇਸ਼ ਤੌਰ ਤੇ ਪੁੱਜੇ। ਗੋਰਾ ਤਾਜਪੁਰ ਰੋਡ ਤੋਂ ਵਿਸ਼ੇਸ਼ ਤੌਰ ਤੇ ਪੁੱਜਿਆ, ਧੰਨਵਾਦ।
ਉਹ ਮੰਡਿਆ ਬੜਾ ਜੱਜ ਬੁੱਕਦਾ ਫਿਰਦਾ, ਇਹ ਵੀ ਮੁੰਡਾ ਕਹਿੰਦੇ ਨਿਊਜ਼ੀਲੈਂਡ ਖੇਡ ਆਇਆ। ਅਸੀਂ ਇਕੱਠੇ ਜਹਾਜ਼ ਵਿੱਚ ਗਏ। ਪੰਜਾਬ ਦੇ ਕਿਸਾਨਾਂ ਦੇ ਨਾਲ ਹਰਿਆਣੇ ਦੇ ਕਿਸਾਨ ਆ ਕੇ ਖੜ ਗਏ, ਫਿਰ ਹੌਲੀ ਹੌਲੀ ਪੂਰੇ ਹਿੰਦੁਸਤਾਨ ਦੇ ਕਿਸਾਨ ਆ ਕੇ ਖੜ ਗਏ। ਫਿਰ ਕਹਿੰਦੇ ਮੋਦੀ ਦੀ ਭਾਰਤ ਦੇ ਵਿਰੁੱਧ ਧੰਨਵਾਦ ਕਰਦੇ ਹਾਂ। ਟੀਮਾਂ ਲਾਈਨ ਅਪ ਕਰ ਲਈਏ, ਦੋਨੋਂ ਟੀਮਾਂ ਲਾਈਨ ਅਪ ਕਰ ਲਈਏ, ਬੜੀ ਮਿਹਰਬਾਨੀ ਹੋਊਗੀ।
ਸਾਹਮਣੇ ਬਾਦਸ਼ਾਹ ਗਰੁੱਪ, ਟੀਮਾਂ ਲਾਈਨ ਅਪ ਹੋ ਜਾਣ। ਲੈ ਵੀ ਗੱਗੂ, ਲਾਈਨ ਅਪ ਹੋ ਜਾਓ, ਟੀਮਾਂ ਨੂੰ ਬੇਨਤੀ ਹੈ। ਸਾਰੇ ਭਾਈ ਬਣ ਕੇ ਲਾਈਨ ਅਪ। ਪਿੰਡ ਕਾਲ ਫਰਖੋਹੀ ਉੱਥੋਂ ਮੇਰੇ ਵੀਰ ਪੁੱਜੇ, ਬਹੁਤ ਬਹੁਤ ਧੰਨਵਾਦ। ਟੀਮਾਂ ਲਾਈਨ ਅਪ ਕਰ ਲਿਓ ਜੀ। ਬਾਦਸ਼ਾਹ ਗਰੁੱਪ, ਟੀਮਾਂ ਲਾਈਨ ਅਪ ਕਰ ਲਿਓ, ਬੇਨਤੀ ਹੈ ਮੇਰੀ। ਸੈਂਡੀ ਗੁੱਜਰ, ਮਨੀ, ਹੈਪੀ ਸਰ, ਸ਼ਨੀ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਬਾਦਸ਼ਾਹ ਗਰੁੱਪ ਫਿਰ ਤੋਂ ਧੰਨਵਾਦ ਕਰਦੇ ਆ ਦਿਲ ਦੀ ਗਹਿਰਾਈਆਂ ਵਿੱਚੋਂ, ਬਹੁਤ ਬਹੁਤ ਧੰਨਵਾਦ ਹੈ ਮੇਰੇ ਵੀਰੋ। ਬਾਦਸ਼ਾਹ ਗਰੁੱਪ, ਯਾਦਗਾਰੀ ਫੋਟੋ ਹੋ ਰਹੀ ਹੈ। ਉਧਰ ਹਨੀ ਗੁੱਜਰ ਗਰੁੱਪ, ਹਨੀ ਗੁੱਜਰ, ਮੋਹਿਤ ਗੁੱਜਰ, ਸੁਖਵੀਰ ਸੋਹਲ, HK, Manjot, Navjot, ਸਭਾ ਵੀਰ ਸਾਡਾ, ਬਾਬਾ ਵੀਰ ਸਾਡਾ, ਦੀਪ ਖਹਿਰਾ, ਇਹ ਸਾਰੇ ਵੀਰਾਂ ਦਾ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਲਓ ਸਾਹਮਣੇ ਨੱਥੇਵਾਲ ਦੀ ਧਰਤੀ ਦਾ ਮੁੰਡਾ ਕਹਿੰਦੇ ਇਸ ਵੇਲੇ ਉਧਰ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਕੜਿਆਣਾ ਕਲਾਂ ਦੀ ਸਾਰੀ ਟੀਮ ਆਈ ਹੋਈ ਆ। ਸੋਨੀ ਗਿੱਲ, ਹੈਪੀ ਗਿੱਲ, ਰਾਜੂ ਬੈਸ ਇਟਲੀ, ਨਾਲ ਸਾਡੇ ਵੀਰ ਕਹਿੰਦੇ ਜੋਤੀ ਬੈਸ, ਢਿੰਡਾ ਧਨਾਨਸੂ, ਸਾਡੇ ਵੀਰ, ਸਾਡੇ ਸਾਰੇ ਵੀਰਾਂ ਦਾ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਪਰਸੋਂ ਨੂੰ ਕਹਿੰਦੇ ਫਾਈਨਲ ਹੋ ਜਾਵੇਗਾ। ਹਨੀ ਚਾਰ ਸਿਆ।
ਮੈਂ ਦੇਖ ਰਿਹਾ ਕਿ ਇੰਨੀ ਠੰਡ ਦੇ ਵਿੱਚ ਵੀ ਜਿਹੜੀ ਇਹ ਸੰਗਤ ਬਹੁਤ ਦੂਰੋਂ ਦੂਰੋਂ ਨੌਜਵਾਨ ਜਿਹੜੇ ਆ ਅੱਜ ਇਸ ਟੂਰਨਾਮੈਂਟ ਦੇ ਵਿੱਚ ਦਰਸ਼ਕ ਦੇ ਤੌਰ ਤੇ ਵੀ ਆਏ ਆ ਔਰ ਐਜ਼ ਅ ਖਿਡਾਰੀ ਵੀ ਆਏ ਆ। ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਖੇਡਾਂ ਦਾ ਬਜਟ 35 ਕਰੋੜ ਤੋਂ ਵਧਾ ਕੇ ਜਿਹੜਾ 250 ਕਰੋੜ ਰੁਪਇਆ ਕਰ ਦਿੱਤਾ, ਜਿਹਦੇ ਵਿੱਚ ਤੁਸੀਂ ਦੇਖਿਆ ਕਿ ਏਸ਼ੀਅਨ ਗੇਮਾਂ ਜਿਹੜੀਆਂ ਹੋਈਆਂ ਨੇ, ਉਹਦੇ ਵਿੱਚ ਵੀ ਪੰਜਾਬ ਨੇ ਜਿਹੜਾ ਨਾਮਣਾ ਖੱਟਿਆ। ਔਰ ਇਹਦੇ ਵਿੱਚ ਇਹ ਨਹੀਂ ਕਿ ਇਨਾਮ ਜਿਹੜਾ ਖਿਡਾਰੀਆਂ ਨੂੰ ਜਿੱਤਣ ਤੋਂ ਬਾਅਦ ਨਹੀਂ, ਪਹਿਲਾਂ ਪ੍ਰੈਕਟਿਸ ਕਰਨ ਲਈ ਵੀ ਜਿਹੜੇ ਨਾਮਵਰ ਖਿਡਾਰੀ ਆ, 8-8, 10-10 ਲੱਖ ਰੁਪਏ ਉਹਨਾਂ ਬੱਚਿਆਂ ਨੂੰ ਦਿੱਤਾ ਗਿਆ, ਜਿਹਦੇ ਰਿਜ਼ਲਟ ਤੁਹਾਡੇ ਸਾਹਮਣੇ ਆ। ਔਰ ਪੰਜਾਬ ਜਿੱਥੇ ਹੱਸਦਾ ਪੰਜਾਬ, ਨੱਚਦਾ ਪੰਜਾਬ ਔਰ ਖੇਡਦਾ ਪੰਜਾਬ, ਰੰਗਲਾ ਪੰਜਾਬ ਬਣਾਉਣ ਦੇ ਵਿੱਚ ਹਰ ਪੰਜਾਬੀ ਆਪਣਾ ਯੋਗਦਾਨ ਪਾ ਰਿਹਾ। ਅੱਜ ਸਾਡੇ ਇਹਨਾਂ ਨੌਜਵਾਨ ਵੀਰਾਂ ਨੇ ਪਾਇਆ। ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ, ਬਹੁਤ ਬਹੁਤ ਵਧਾਈ ਦਿੰਦਾ।
ਤਿੰਨ ਬਿੱਲ ਵੀ ਪਾਸ ਹੋ ਚੁੱਕੇ ਆ ਜਿਹੜੇ ਰਾਜਪਾਲ ਵੱਲੋਂ, ਤੇ ਅੱਜ ਟਵੀਟ ਕੀਤਾ ਗਿਆ ਸੀਐਮ ਸਾਹਿਬ ਵੱਲੋਂ।
ਨਵੇਂ ਸਾਲ ਤੇ ਮੁਬਾਰਕਬਾਦ ਹੈ, ਪਰ ਰਾਜਪਾਲ ਸਾਹਿਬ ਨੂੰ ਬੇਨਤੀ ਹੈ ਕਿ ਮੌਕੇ ਤੇ ਪਹਿਲਾਂ ਹੀ ਕਰ ਦਿਆ ਕਰਨ, ਬਾਅਦ 'ਚ ਵੀ ਕੀਤਾ ਹੀ ਆ। ਮਿਹਰਬਾਨੀ, ਧੰਨਵਾਦ ਉਹਨਾਂ ਦਾ।
ਮਿਹਰਬਾਨੀ।
ਕੱਪ ਜਿਹੜਾ ਵਾ, ਬਹੁਤ ਸਾਰੇ ਲੁਧਿਆਣੇ ਦੇ ਔਰ ਸਾਰੇ ਪੰਜਾਬ ਦੇ ਜਿਹੜੇ ਪਲੇਅਰ ਨੇ, ਉਹ ਵੱਧ ਚੜ੍ਹ ਕੇ ਇੱਥੇ ਆ ਕੇ ਆਪਣਾ ਜ਼ੋਰ ਲਗਾ ਰਹੇ ਆ। ਔਰ ਇਹ ਗੁੱਜਰ ਪਰਿਵਾਰ ਜਿਹੜੇ ਨੇ, ਇਹ ਬਹੁਤ ਪੰਜਾਬ ਦੇ ਅੰਦਰ ਇਹਨਾਂ ਦਾ ਬਹੁਤ ਦੇਣ ਦਾ ਇਹਨਾਂ ਦੀ। ਔਰ ਪੰਜਾਬ ਦੇ ਵਿੱਚ ਮੈਂ ਸਮਝਦਾ ਜਿੱਦਣੇ ਸਰਦਾਰ ਭਗਵੰਤ ਸਿੰਘ ਮਾਨ ਦੀ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਹੋਈਆਂ ਨੇ, ਉਦੋਂ ਬਾਅਦ ਸਾਰੇ ਪਾਸੇ ਚੱਲ ਜਾਓ, ਸਪੋਰਟਸ ਹੀ ਸਪੋਰਟਸ ਦਿਖਦੀ ਹੈ। ਪੰਜਾਬ ਦੇ ਗੱਭਰੂ ਜਿਹੜੇ ਆ, ਉਹ ਦੁਬਾਰਾ ਪੰਜਾਬ ਦੇ ਨਾਮ ਨੂੰ ਤੇ ਪੰਜਾਬ ਦੇ ਜਿਹੜੇ ਕਹਾਉਣ ਵਾਲੇ ਗੱਭਰੂ ਆ, ਦੁਬਾਰਾ ਪੈਦਾ ਹੋ ਰਹੇ ਆ।
ਸ਼ਹੀਦਾਂ ਨੂੰ, ਸਿੰਘਾਂ ਨੂੰ ਸਮਰਪਿਤ ਤੇ ਬਹੁਤ ਧੰਨਵਾਦ ਕਰਦਾ ਸਾਰੇ ਨੌਜਵਾਨਾਂ ਦਾ ਔਰ ਵਧਾਈ ਵੀ ਦਿੰਦਾ, ਔਰ ਜਿਨ੍ਹਾਂ ਨੇ ਬਹੁਤ ਨਿਵੇਕਲਾ ਉਪਰਾਲਾ ਕੀਤਾ। ਤੇ ਅੱਜ ਕਿਉਂਕਿ ਜ਼ਰੂਰਤ ਆ ਜੀ, ਅੱਜ ਪੰਜਾਬ ਨੂੰ ਖੁਸ਼ਹਾਲ ਕਰਨਾ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਪੰਜਾਬ ਨੂੰ ਨਸ਼ੇ ਤੋਂ ਬਚਾਉਣਾ, ਤੇ ਸਾਨੂੰ ਲੋੜ ਆ ਵੀ ਨੌਜਵਾਨਾਂ ਨੂੰ ਵੱਧ ਤੋਂ ਵੱਧ ਇਕੱਠੇ ਹੋ ਕਰਕੇ ਵੱਧ ਤੋਂ ਵੱਧ ਖੇਡਾਂ ਨਾਲ ਜੋੜੀਏ। ਔਰ ਤੁਸੀਂ ਸਾਰੇ ਜਾਣਦੇ ਹੋ ਵੀ ਆਮ ਆਦਮੀ ਪਾਰਟੀ ਸਰਕਾਰ ਬਣਨ ਤੋਂ ਬਾਅਦ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਖੇਡਾਂ ਵਤਨ ਪੰਜਾਬ ਦੀਆਂ ਦੀ ਸ਼ੁਰੂਆਤ ਕਰਕੇ ਇੱਕ ਨਿਵੇਕਲਾ ਕੰਮ ਕੀਤਾ, ਉਪਰਾਲਾ ਕੀਤਾ। ਅੱਜ ਪੂਰੇ ਹਰ ਪਿੰਡਾਂ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਖੇਡਾਂ ਵਤਨ ਪੰਜਾਬ ਦੀ ਤੋਂ ਬਾਹਰ ਮਤਲਬ ਕਿ ਖਿਡਾਰੀ ਅੱਜ ਨੌਜਵਾਨ ਇਕੱਠੇ ਹੋ ਕੇ ਖੇਡਾਂ ਵੱਲੋਂ ਜੁੜੇ ਨੇ ਔਰ ਪੰਜਾਬ ਦੀ ਖੁਸ਼ਹਾਲੀ ਵਾਸਤੇ ਯੋਗਦਾਨ ਪਾਉਣ ਵਾਸਤੇ ਵੱਡੀ ਲੋੜ ਆ ਅੱਜ ਨੌਜਵਾਨਾਂ ਨੂੰ ਜੋੜਨ, ਇਹਦੇ ਵਾਸਤੇ, ਖੇਡਾਂ ਵਾਸਤੇ ਜੋੜਨ ਦੀ। ਤੇ ਮੈਂ ਤਾਂ ਵਧਾਈ ਵੀ ਦਿੰਦਾ ਨੌਜਵਾਨਾਂ ਨੂੰ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ, ਪ੍ਰਮਾਤਮਾ ਸੱਚੇ ਪਾਤਸ਼ਾਹ ਇਹ ਨੌਜਵਾਨਾਂ ਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਬਖਸ਼ੇ, ਤਾਂ ਕਿ ਇਸੇ ਤਰ੍ਹਾਂ ਨੌਜਵਾਨਾਂ ਨੂੰ ਜੋੜ ਕੇ ਖੇਡਾਂ ਵੱਲ ਜੋੜਨ ਤੇ ਨਸ਼ੇ ਤੋਂ ਬਚਾ ਕੇ ਪੰਜਾਬ ਦੀ ਤਰੱਕੀ ਵਿੱਚ ਯੋਗਦਾਨ ਪਾਉਣ। ਬਹੁਤ ਬਹੁਤ ਧੰਨਵਾਦ।
ਸਟੇਡੀਅਮ ਦੀ ਮੰਗ ਕੀਤੀ ਗਈ ਆ, ਨਵੇਂ ਸਟੇਡੀਅਮ ਜਿਹੜੇ ਬਣਾਏ ਜਾਣਗੇ ਜੀ?
ਬਿਲਕੁਲ, ਬਿਲਕੁਲ। ਸਾਡੀ ਮਾਨ ਸਰਕਾਰ ਨੇ ਪਹਿਲਾਂ ਹੀ ਐਲਾਨ ਕੀਤਾ ਵੀ ਹਰ ਪਿੰਡ, ਹਰ ਸ਼ਹਿਰ ਸਟੇਡੀਅਮ ਹੋਣਗੇ, ਗਰਾਊਂਡ ਹੋਣਗੇ, ਤਾਂ ਕਿ ਖੇਡ ਜਿੰਨੇ ਗਰਾਊਂਡ ਤੇ ਸਟੇਡੀਅਮ ਹੋਣਗੇ, ਓਨੇ ਹੀ ਖਿਡਾਰੀ ਜਿਹੜੇ ਨੌਜਵਾਨ ਖੇਡਾਂ ਨਾਲ ਜੁੜਨਗੇ। ਇਹ ਪਹਿਲਾਂ ਹੀ ਅੱਗੇ ਪਹਿਲ ਕਦਮੀ ਕੀਤੀ ਗਈ ਹੈ ਤੇ ਬਿਲਕੁਲ ਇਹਨਾਂ ਨੂੰ ਵੀ ਅੱਗੇ ਜਿਹੜਾ ਗਰਾਊਂਡ ਦੀ ਗੱਲ ਕਰਦੇ ਆ, ਸਟੇਡੀਅਮ ਦੀ ਗੱਲ ਕਰਦੇ ਆ, ਵੱਧ ਤੋਂ ਵੱਧ ਬਣਾਏ ਜਾਣ।
ਡਿਪਟੀ ਸਪੀਕਰ ਸਾਹਿਬ ਵੀ ਪਹੁੰਚ ਰਹੇ ਆ, ਸੁਣਨ ਚ ਆਇਆ ਕਿ।
ਬਿਲਕੁਲ, ਬਿਲਕੁਲ। ਸਾਡੇ ਮਾਨਯੋਗ ਡਿਪਟੀ ਸਪੀਕਰ ਜੈ ਸਿੰਘ ਰੌੜੀ ਜੀ ਵੀ, ਉਹ ਵੀ ਰਸਤੇ 'ਚ ਨੇ, ਉਹ ਵੀ ਪਹੁੰਚ ਰਹੇ ਨੇ ਇੱਥੇ, ਕਿਉਂਕਿ ਗੁੱਜਰ ਪਰਿਵਾਰ ਦਾ ਸਾਡੇ ਲੁਧਿਆਣੇ ਤੇ ਬਹੁਤ ਵੱਡਾ, ਮਤਲਬ ਕਿ ਕਹਿ ਸਕਦੇ ਹਾਂ ਵੀ ਪਰਉਪਕਾਰ ਹੈ ਔਰ ਬਹੁਤ ਵੱਡਾ, ਮਤਲਬ ਕਿ ਲੁਧਿਆਣੇ ਦੀ ਤਰੱਕੀ ਵਾਸਤੇ ਬਹੁਤ ਵੱਡਾ ਯੋਗਦਾਨ ਆ। ਔਰ ਅੱਜ ਕਹਿ ਸਕਦੇ ਵੀ ਰੈਵਨਿਊ ਦੀ ਗੱਲ ਕਰਦੇ ਹਾਂ, ਵੱਡਾ ਰੈਵਨਿਊ ਜਨਰੇਟ ਕਰਨ ਵਾਸਤੇ ਗੁੱਜਰ ਪਰਿਵਾਰਾਂ ਨੇ ਇੱਥੇ ਆ ਕੇ ਬਹੁਤ ਵੱਡੇ ਕੰਮ ਕੀਤੇ, ਇੰਡਸਟਰੀਆਂ ਲਾਈਆਂ ਤੇ ਅੱਜ ਮਤਲਬ ਕਿ ਵੱਡੀ ਪੱਧਰ ਤੇ ਕੰਮ ਕਰ ਰਹੇ ਨੇ। ਇਸ ਕਰਕੇ ਸਾਡੇ ਜਿਹੜੇ ਜੈ ਸਿੰਘ ਰੌੜੀ ਜੀ ਨੇ ਤੇ ਉਹ ਵੀ ਗੁੱਜਰ ਪਰਿਵਾਰ ਨਾਲ ਸੰਬੰਧ ਰੱਖਦੇ, ਜਿੱਥੇ ਗੁੱਜਰ ਪਰਿਵਾਰ ਦਾ ਉੱਥੇ ਮਤਲਬ ਕਿ ਆਮ ਤਾਂ ਪਹੁੰਚਦੇ ਪਹੁੰਚਦੇ, ਉੱਥੇ ਤਾਂ ਲਾਜ਼ਮੀ ਪਹੁੰਚਦੇ ਨੇ।
ਨਸ਼ਿਆਂ ਤੋਂ ਦੂਰ ਰੱਖਣ ਦੇ ਲਈ ਜਿਹੜਾ ਖੇਡ ਮੁਕਾਬਲੇ ਅੱਜ ਕਰਵਾਏ ਗਏ।
ਆਵਾਜ਼ ਤਾਂ ਸੁਣਦਾ ਕੁਝ ਨਹੀਂ।
ਸਭ ਕੁਝ ਸੁਣ ਲੈਣਾ।
ਇਹ ਅੱਜ ਸਾਡੇ ਲਈ ਬਹੁਤ ਖੁਸ਼ੀ ਦਾ ਦਿਨ ਹੈ, ਸਾਡੇ ਸਮਾਜ ਲਈ, ਕਿਉਂਕਿ ਸਾਡੇ ਬੱਚਿਆਂ ਦਾ ਉਤਸ਼ਾਹ ਦੇਖ ਕੇ ਸਾਡਾ ਮਨ ਬਹੁਤ ਖੁਸ਼ ਹੈ, ਕਿਉਂਕਿ ਬੱਚੇ ਸਾਡੀ ਸਮਝੋ ਸ਼ਾਨ ਹੈ, ਸਾਡਾ ਸਰਮਾਇਆ ਹੈ। ਇਹਨੂੰ ਬਚਾਉਣ ਵਾਸਤੇ ਇਹ ਜ਼ਰੂਰੀ ਸੀ ਕਿ ਇਸ ਤਰ੍ਹਾਂ ਦਾ ਉਪਰਾਲਾ ਕੀਤਾ ਜਾਵੇ, ਕਿਉਂਕਿ ਬਹੁਤ ਬੱਚਿਆਂ ਦਾ ਨੁਕਸਾਨ ਹੋ ਚੁੱਕਾ ਪੰਜਾਬ 'ਚ।
ਜੇ ਬੱਚੇ ਇਸ ਲਾਈਨ 'ਚ ਪੈ ਜਾਂਦੇ ਆ ਤਾਂ ਸਾਨੂੰ ਇਸ ਤੋਂ ਜ਼ਿਆਦਾ ਖੁਸ਼ੀ ਦੀ ਕੋਈ ਗੱਲ ਨਹੀਂ।
ਜਿਸ ਤਰ੍ਹਾਂ ਵੱਡੇ ਅਹੁਦਿਆਂ ਤੇ ਕੰਮ ਕਰ ਰਹੇ ਨੌਜਵਾਨ ਸਮਾਜ ਦੇ ਲਈ ਕਿੰਨੀ ਖੁਸ਼ੀ ਦੀ ਗੱਲ ਆ ਜੀ, ਵੱਡੇ ਵੱਡੇ ਉੱਚੇ ਅਹੁਦਿਆਂ ਤੇ ਪਹੁੰਚੇ ਆ।
ਬਿਲਕੁਲ ਜੀ, ਇਹ ਸਾਡੇ ਸਮਾਜ ਦੇ ਜਿਹੜੇ ਬੱਚਿਆਂ ਨੇ ਮਿਹਨਤ ਕੀਤੀ ਹੈ, ਉਹ ਹਰ ਪਾਸੇ ਨਿਕਲੇ। ਮਿਹਨਤੀ ਹੈ, ਮਿਹਨਤੀ ਹੈ ਸਾਡਾ ਸਮਾਜ, ਸਾਡੇ ਬੱਚੇ ਵੀ ਮਿਹਨਤ ਕਰ ਰਹੇ ਹੈ। ਔਰ ਸਭ ਤੋਂ ਵੱਡੀ ਗੱਲ ਇਹ ਹੈ ਤੰਦਰੁਸਤੀ ਬੱਚਿਆਂ ਦੀ, ਉਹਦੇ ਲਈ ਆਹ ਉਪਰਾਲੇ ਜ਼ਰੂਰੀ ਹੈ। ਖੇਡਾਂ 'ਚ ਬੱਚੇ ਆ ਜਾਂਦੇ ਆ, ਹਾਲੇ ਤੱਕ ਖੇਡਾਂ 'ਚ ਅਸੀਂ ਬਹੁਤ ਪਿੱਛੇ ਰਹੇ ਹਾਂ, ਸਾਡਾ ਸਮਾਜ ਬਹੁਤ ਪਿੱਛੇ ਰਿਹਾ। ਮਾਲਕ ਅੱਗੇ ਅਰਦਾਸ ਕਰਾਂਗੇ ਕਿ ਸਾਡੇ ਬੱਚੇ ਲੰਬੀਆਂ ਪਲਾਂਘਾਂ ਲੈਣ ਔਰ ਹਰ ਪੱਖੋਂ ਹਰ ਗੇਮ 'ਚ ਅੱਗੇ ਆਉਣ। ਕੁਛ ਬੱਚੇ ਨਿਕਲ ਰਹੇ ਆ, ਦੇਖੋ ਮਾਲਕ ਅਕਾਲ ਪੁਰਖ ਮਿਹਰ ਕਰੂਗਾ ਤਾਂ ਇਹਨਾਂ ਬੱਚਿਆਂ ਜਿਹੜੇ ਜਿਸ ਲਾਈਨ 'ਚ ਵੀ ਪੈ ਜਾਂਦੇ ਆ, ਆਪਣਾ ਨਿਸ਼ਾਨ ਬਣਾਉਂਦੇ ਆ। ਇਹ ਅੱਜ ਪਹਿਲਾ ਇਹ ਸਾਡਾ ਕਬੱਡੀ ਦਾ ਮੈਚ ਹੋਇਆ। ਕੋਸ਼ਿਸ਼ ਕਰਾਂਗੇ ਹਰ ਸਾਲ ਇੱਕ ਦੋ ਗੇਮਾਂ ਹੋਰ ਵੀ ਕਰਾਈਏ, ਸਾਲ ਦੇ ਵਿੱਚ ਦੋ ਤਿੰਨ ਗੇਮਾਂ ਬੱਚਿਆਂ ਦੀਆਂ ਕਰਾਇਆ ਕਰਾਂਗੇ, ਜਿਹਦੇ ਨਾਲ ਬੱਚੇ ਆਪਣੀ ਸਿਹਤ ਦਾ ਖਿਆਲ ਰੱਖਣਗੇ ਔਰ ਨਸ਼ਿਆਂ ਤੋਂ ਬਚੇ ਰਹਿਣਗੇ। ਸਾਡੇ ਲਈ ਇਹ ਬਹੁਤ ਵੱਡੀ ਗੱਲ ਹੈ। ਇਹੀ ਸਾਡਾ ਸਮਾਜ ਦੇ ਲਈ ਜਿਹੜਾ ਇਹ ਗੁੱਜਰ ਵੀਰ ਭਵਨ ਬਣਾਇਆ, ਸਾਡਾ ਮਕਸਦ ਹੀ ਇਹ ਹੈ ਕਿ ਸਾਡੇ ਬੱਚਿਆਂ ਦੀ ਰਾਖੀ ਕਰਨੀ ਤੇ ਸਮਾਜ ਦੀਆਂ ਕੁਰੀਤੀਆਂ ਨੂੰ ਦੂਰ ਕਰਨਾ ਔਰ ਬੱਚਿਆਂ ਦੀ ਰਾਖੀ ਕਰਨੀ, ਇਹਨਾਂ ਨਸ਼ਿਆਂ ਤੋਂ ਬਚਾਉਣਾ। ਇਹ ਤੁਹਾਡਾ ਬਹੁਤ ਧੰਨਵਾਦ ਜਿਹੜਾ ਤੁਸੀਂ ਆ ਕੇ ਇਹ ਸਾਡੇ ਵਿੱਚ ਆਏ ਹੋ ਔਰ ਇਹ ਸੁਨੇਹਾ ਹੈ ਸਾਡੇ ਸਮਾਜ ਨਹੀਂ, ਹਰ ਇੱਕ ਬੱਚੇ ਨੂੰ ਕਿ ਨਸ਼ਿਆਂ ਤੋਂ ਬਚ ਕੇ ਦੂਰ ਰਹੋ ਔਰ ਖੇਡੋ, ਜਵਾਨੀਆਂ ਮਾਣੋ ਔਰ ਅੱਛੀਆਂ ਸਿਹਤਾਂ ਬਣਾ ਕੇ ਰੱਖੋ। ਹੁਣ ਅੱਜ ਅਸੀਂ ਦੇਖਦੇ ਹਾਂ ਕਿ ਸਾਨੂੰ ਬੱਚੇ ਨਸ਼ਿਆਂ ਤੋਂ ਰਹਿਤ ਬਹੁਤ ਘੱਟ ਮਿਲਦੇ ਆ, ਬਹੁਤ ਨੁਕਸਾਨ ਹੋ ਚੁੱਕਾ ਪੰਜਾਬ ਦਾ। ਪੰਜਾਬ ਨੂੰ ਬਚਾਉਣ ਦੀ ਜ਼ਰੂਰਤ ਹੈ ਨਸ਼ਿਆਂ ਤੋਂ। ਇਹ ਖਾਸ ਕਰਕੇ ਤੁਹਾਡਾ ਮੀਡੀਆ ਵਾਲਿਆਂ ਦਾ ਬਹੁਤ ਬੜਾ ਯੋਗਦਾਨ ਹੈ ਇਹਦੇ ਵਿੱਚ ਕਿ ਤੁਸੀਂ ਇਹ ਪ੍ਰਚਾਰ ਜਿੰਨਾ ਵੱਧ ਤੋਂ ਵੱਧ ਹੋਵੇ, ਬੱਚਿਆਂ ਨੂੰ ਇਸ ਪਾਸੋਂ ਕੱਢੀਏ ਤਾਂ ਕਿ ਤੰਦਰੁਸਤ ਪੰਜਾਬ ਬਣੇ, ਤੰਦਰੁਸਤ ਸਮਾਜ ਬਣੇ। ਔਰ ਇਹੀ ਕਾਮਨਾ ਮਾਲਕ ਅੱਗੇ ਅਰਦਾਸ ਕਰਦਾ ਕਿ ਬੱਚੇ ਸਾਡੇ ਇਹ ਖੇਡਾਂ ਦੇ ਵਿੱਚ ਵੱਧ ਤੋਂ ਵੱਧ ਹਿੱਸਾ ਲੈਣ ਔਰ ਆਪਣੀ ਸਿਹਤ ਦਾ ਖਿਆਲ ਰੱਖਣ। ਤੁਹਾਡਾ ਬਹੁਤ ਧੰਨਵਾਦ।
ਸ਼ੁਕਰ ਕਰਦੇ ਕਿ ਸੱਚੇ ਪਾਤਸ਼ਾਹ ਨੇ ਸਾਡੇ ਬੱਚਿਆਂ ਨੂੰ ਇੰਨੀ ਕੁ ਤਾਕਤ ਦਿੱਤੀ ਹੈ ਕਿ ਉਹਨਾਂ ਨੇ ਏਕਤਾ ਦਾ ਬਲ ਦਿਖਾਇਆ ਔਰ ਨੌਜਵਾਨ ਪੀੜ੍ਹੀ ਨੂੰ ਇਹ ਦੱਸਿਆ ਕਿ ਆਪਾਂ ਸਾਰਿਆਂ ਨੇ ਨਸ਼ਾ ਰਹਿਤ ਹੋਣਾ। ਨਸ਼ਾ ਰਹਿਤ ਵਾਸਤੇ ਮਿਹਨਤ ਕਰਨੀ ਪੈਂਦੀ ਹੈ, ਮਿਹਨਤ ਕਰਕੇ ਖਿਡਾਰੀ ਬਣਦੇ ਆ। ਖਿਡਾਰੀਆਂ ਵਾਸਤੇ ਉਹਨਾਂ ਨੇ ਇਹ ਟੂਰਨਾਮੈਂਟ ਰੱਖਿਆ। ਅਸੀਂ ਉਸ ਨੌਜਵਾਨ ਪੀੜ੍ਹੀ ਦਾ ਔਰ ਕਮੇਟੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਔਰ ਲੁਧਿਆਣਾ ਗੁੱਜਰ ਸਮਾਜ ਸੁਧਾਰ ਸਭਾ ਸਾਰੀ ਬਿਲਕੁਲ ਨੌਜਵਾਨਾਂ ਦੇ ਨਾਲ ਹੈ ਔਰ ਸਾਰੀ ਮਿਹਨਤ ਨੌਜਵਾਨਾਂ ਨੇ ਕੀਤੀ ਹੈ। ਅੱਜ ਜੋ ਲੁਧਿਆਣਾ ਗੁੱਜਰ ਸਮਾਜ ਦਾ ਮਾਣ ਸਤਿਕਾਰ ਉੱਚਾ ਹੋਇਆ, ਉਹ ਗੁੱਜਰ ਸਮਾਜ ਸੁਧਾਰ ਸਭਾ ਲੁਧਿਆਣੇ ਦੀ ਟੀਮ ਨੇ ਇਹ ਦੱਸਤਾ ਕਿ ਲੁਧਿਆਣਾ ਸ਼ਹਿਰ ਦੇ ਵਿੱਚ ਜੋ ਗੁੱਜਰ ਸਮਾਜ ਵਸਦਾ ਹੈ, ਉਹਦੇ ਵਿੱਚ ਇੱਕ ਬਹੁਤ ਵੱਡੀ ਇਨਸਾਨੀਅਤ ਹੈ। ਉਹ ਇਨਸਾਨੀਅਤ ਦੇ ਮਾਲਕ ਹੈ। ਉਹਨਾਂ ਸਮਾਜ ਨੂੰ ਦੇਖਦਿਆਂ ਹੋਇਆਂ ਸਾਡੇ ਇਲਾਕੇ ਦੇ ਐਮਐਲਏ ਗਰੇਵਾਲ ਭੋਲਾ ਜੀ ਔਰ ਪੱਪੀ ਪ੍ਰੈਸ਼ਰ ਜੀ ਐਮਐਲਏ ਸਾਹਿਬ ਔਰ ਹਰਦੀਪ ਮੁੰਡੀਆਂ ਜੀ ਔਰ ਡਿਪਟੀ ਸਪੀਕਰ ਜੈ ਕਿਸ਼ਨ ਰੌੜੀ ਜੀ ਵੀ ਪਹੁੰਚ ਰਹੇ ਨੇ ਤੇ ਜਿੰਨੇ ਵੀ ਸਰਕਾਰਾਂ ਸਾਡੇ ਕੋਲ ਐਮਐਲਏ ਪਹੁੰਚੇ ਹੈ, ਇਹ ਏਕਤਾ ਹੈ ਨੌਜਵਾਨਾਂ ਦਾ। ਅਸੀਂ ਨੌਜਵਾਨ ਜਿਵੇਂ ਵਿਜੇ ਸਰਪੰਚ ਹੈ, ਸੁੱਖਾ ਚੌਧਰੀ ਹੈ, ਹੈਪੀ ਚੌਧਰੀ ਹੈ, ਗਗਨ ਚੌਧਰੀ ਹੈ, ਇਹਨਾਂ ਨੌਜਵਾਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਔਰ ਅਸੀਂ ਦੂਣ ਗੁੱਜਰ ਸਮਾਜ ਸੁਧਾਰ ਸਭਾ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਮੈਂ ਉਸ ਕੁੱਲ ਮਾਲਕ ਦਾ ਧੰਨਵਾਦ ਕਰਦਾ ਹਾਂ ਜੋ ਇਸ ਸਾਡੇ ਕੱਪ ਨੂੰ ਚਾਰ ਚੰਨ ਲਗਾਏ ਨੇ, ਤੇ ਉਸ ਮੈਂ ਗੁੱਜਰ ਸਮਾਜ ਦੇ ਰਿਸਪੈਕਟਡ ਕਿਸ਼ਨ ਦੇਵ ਪ੍ਰਧਾਨ ਸਾਹਿਬ ਔਰ ਸਾਰੇ ਕਮੇਟੀ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਉਰੇ ਪਹੁੰਚ ਕੇ ਸਾਡੇ ਕੱਪ ਨੂੰ ਚਾਰ ਚੰਨ ਲਾਏ ਔਰ ਇਸ ਚੀਜ਼ ਨੂੰ ਸੰਭਾਲਿਆ ਤੇ ਸਾਡੇ ਯੂਥ ਨੂੰ ਅੱਗੇ ਵਧਣ ਵਾਸਤੇ ਸਾਨੂੰ ਦੱਸਿਆ ਕਿ ਕਿਵੇਂ ਇਹ ਕੱਪ ਔਰ ਕਿਵੇਂ ਸਮਾਜ ਨੂੰ ਚਲਾਇਆ ਜਾਂਦਾ ਹੈ।
ਕਬੱਡੀ ਕੱਪ ਤੇ ਕਿੰਨੀਆਂ ਟੀਮਾਂ ਅੱਜ ਖੇਡਣ ਆਈਆਂ ਹੋਈਆਂ?
ਟੋਟਲ ਅੱਜ 16 ਟੀਮਾਂ ਖੇਲਣ ਆਈਆਂ ਹਨ ਤੇ ਇਨਾਮ 51,000 ਰੱਖਿਆ ਹੈ ਤੇ 41,000 ਰੁਪਇਆ ਸੈਕਿੰਡ ਇਨਾਮ ਰੱਖਿਆ ਹੈ।
ਇਨਾਮ ਕੀ ਰੱਖਿਆ ਹੋਇਆ ਜੀ? ਹੋਰ ਕੀ ਕਹਿਣਾ ਚਾਹੁੰਦੇ ਆ ਤੁਸੀਂ ਨੌਜਵਾਨਾਂ ਨੂੰ, ਨਸ਼ਿਆਂ ਤੋਂ ਰਹਿਤ ਰਹਿ ਕੇ ਇੱਦਾਂ ਦੇ ਪ੍ਰੋਗਰਾਮਾਂ 'ਚ ਸਹਿਯੋਗ ਕਰਦੇ ਰਹਿਣ?
ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਜੋ ਕਿ ਸਾਡੇ ਰਿਸਪੈਕਟਡ ਕਿਸ਼ਨ ਦੇਵ ਜੀ ਪ੍ਰਧਾਨ ਗੁੱਜਰ ਸਮਾਜ ਦੇ, ਇਹ ਯੂਥ ਨੂੰ ਸਪੋਰਟ ਕਰਦੇ ਰਹਿਣ ਤੇ ਕੁੱਲ ਕਮੇਟੀ ਮੈਂਬਰ ਸਾਰੇ ਗੁੱਜਰ ਸਮਾਜ ਦੇ ਯੂਥ ਨੂੰ ਅੱਗੇ ਵਧਾਉਣ ਲਈ ਸਾਡੀ ਸਪੋਰਟ ਕਰਦੇ ਰਹਿਣ ਤੇ ਸਾਡੇ ਸਿਰ ਤੇ ਇੱਦਾਂ ਹੀ ਹੱਥ ਰੱਖਣ ਤਾਂ ਕਿ ਅਸੀਂ ਅੱਗੇ ਇੱਦਾਂ ਦੇ ਕੰਮ ਕਰਾ ਸਕੀਏ।
ਸਾਡੇ ਸਰਕਾਰੀ ਵਕੀਲ।